ਕੈਪਟਨ ਸਾਹਿਬ ਕਹਿੰਦੇ ਆ ਖਜ਼ਾਨਾ ਖਾਲੀ ਆ, ਮੈਂ MSP ਨਹੀਂ ਦੇ ਸਕਦਾ, ਤਾਂ ਅਸਤੀਫਾ ਦਿਓ, ਅਸਤੀਫਾ ਦਿਓ। ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ। 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ। ਸਾਨੂੰ ਪਤਾ ਪੈਸਾ ਕਿੱਥੋਂ, ਕੇਜਰੀਵਾਲ ਜੀ ਨੇ ਆਪੇ ਸੁਨੇਹਾ ਲਾ ਕੇ ਭੇਜਿਆ ਵੀ ਜਾ ਕੇ ਪੰਜਾਬ ਸਰਕਾਰ ਨੂੰ ਕਹਿ ਦਿਓ ਅਸਤੀਫਾ ਦੇ ਦਿਓ, ਸਾਨੂੰ ਬਣਾਓ। ਤੁਸੀਂ ਅੱਜ ਕਹਿੰਦੇ ਹੋ, ਅੱਜ ਸ਼ਾਮ ਨੂੰ ਕੱਲੀ ਕੱਲੀ ਫਸਲ ਉੱਤੇ, ਕੱਲੀ ਕੱਲੀ ਦਾਲ, ਸਬਜ਼ੀ, ਕਣਕ, ਝੋਨਾ, ਹਰ ਇੱਕ ਸਬਜ਼ੀ ਉੱਤੇ ਅਸੀਂ MSP ਦੇਵਾਂਗੇ, ਅੱਜ ਦੇਵਾਂਗੇ, ਅੱਜ ਅਸਤੀਫਾ ਦੇ ਦੇਣ।
ਤੇ ਕਹਿੰਦੀ ਕਹਿੰਦੀ ਕਹਿਣ ਲੱਗੀ, ਸਾਨੂੰ ਮੌਕਾ ਦਿਓ ਤੇ ਅਸੀਂ 50 ਮਿੰਟਾਂ ਦੇ ਵਿੱਚ ਚੁਟਕੀਆਂ ਮਾਰ ਮਾਰ ਨਾ ਉਂਗਲਾਂ ਦੀਆਂ, ਤੇ ਇਹ ਕਹਿੰਦੀ ਸੀ ਕਿ ਅਸੀਂ MSP, minimum support price, ਜਿਹੜੀ ਕਿਸਾਨ ਡਿਮਾਂਡ ਕਰ ਰਹੇ ਨੇ, ਇਹ ਕੇਜਰੀਵਾਲ ਸਾਹਿਬ ਨੇ ਮੈਨੂੰ ਜਾ ਕੇ ਸੰਕੇਤ ਦੇ ਦਿੱਤਾ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ, ਉਹਨੂੰ ਇਹ ਵੀ ਨਹੀਂ ਪਤਾ ਕਿ ਦੋ ਫਸਲਾਂ ਤੇ ਮੇਜਰ MSP ਮਿਲਦੀ, ਝੋਨੇ ਤੇ ਕਣਕ ਤੇ। ਤੇ ਉਹ ਕਹਿਣ ਲੱਗੀ ਕਿ ਅਸੀਂ ਦਾਲਾਂ ਤੇ ਵੀ ਦਵਾਂਗੇ, ਟਮਾਟਰਾਂ ਤੇ ਵੀ ਦਵਾਂਗੇ, ਗੰਢਿਆਂ ਤੇ ਵੀ ਦਵਾਂਗੇ। ਤੇ ਚੁਟਕੀਆਂ ਮਾਰ ਮਾਰ ਅੱਜ 3.5 ਸਾਲ ਹੋਏ ਮੇਰੇ ਵੀਰੋ, ਅੱਜ ਉਹਨੇ ਅਸਤੀਫਾ ਦੇ ਦਿੱਤਾ। ਖਰੜ ਅਸੈਂਬਲੀ ਹਲਕੇ ਤੋਂ ਇੱਕ ਹੋਰ ਸੀਟ ਵੇਕੈਂਟ ਹੋ ਗਈ। ਪਹਿਲੇ ਤੇ ਹੋਈ ਤਰਨਤਾਰਨ ਵਾਲੇ ਸਰਗਵਾਸੀ ਸੋਹਲ ਸਾਹਿਬ ਅਸੈਂਬਲੀ 'ਚ ਰਹੇ ਨੇ, ਸ਼ਰੀਫ ਆਦਮੀ ਸਨ, ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਤੇ ਮੈਂ ਕੋਈ ਗੱਲ ਨਹੀਂ ਉਹਨਾਂ ਬਾਰੇ ਕਹਿਣਾ ਚਾਹੁੰਦਾ। ਪਰ 3.5 ਸਾਲ ਮੇਰਾ ਖਿਆਲ ਤਰਨ ਤਾਰਨ 'ਚ ਇੱਕ ਗਲੀ ਜਾਂ ਇੱਕ ਰੋੜਾ ਤੱਕ ਨਹੀਂ ਲੱਗਾ। ਹੁਣ ਤੁਸੀਂ ਵੇਖੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਮੈਂ ਤਾਂ ਫਰਜ਼ੀ ਇਹਨਾਂ ਨੂੰ ਕਹਿਣਾ, ਟੋਟਲ ਫਰਾਡ, ਝੂਠੇ ਅੱਵਲ ਦਰਜੇ ਦੇ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਲੇ। ਇਹਨਾਂ ਫਰਜ਼ੀਆਂ ਇਨਕਲਾਬੀਆਂ ਨੂੰ ਹੁਣ ਕੈਂਡੀਡੇਟ ਨਹੀਂ ਮਿਲ ਰਹੇ। ਹੁਣ ਬਾਹਰਲੀਆਂ ਪਾਰਟੀਆਂ ਚੋਂ ਕੈਂਡੀਡੇਟ ਚੁਰਾ ਚੁਰਾ ਕੇ ਲੈ ਕੇ ਆ ਰਹੇ ਆ। ਤੁਹਾਡੇ ਹਲਕੇ 'ਚ ਵੀ ਦੂਜੀਆਂ ਫਰਜ਼ੀ ਬਾਕੀ ਜਮਾਤਾਂ ਚੋਂ ਕੈਂਡੀਡੇਟ ਲੈ ਆਂਦਾ। ਹੁਣ ਇਹ ਖਰੜ ਖਾਲੀ ਹੋ ਗਿਆ। ਇੱਕ ਅਸੈਂਬਲੀ ਹਲਕਾ ਬੰਗੇ ਦਾ, ਅਕਾਲੀ ਦਲ ਦਾ ਉੱਥੇ MLA ਚੁਣਿਆ ਗਿਆ ਸੀ, ਡਾਕਟਰ ਸੁੱਖੀ ਉਹਦਾ ਨਾਂ ਹੈ। ਉਹਦਾ ਵੀ ਧਰੀ ਪਾਰਟੀ ਪਰਿਵਰਤਨ ਕਰਾਇਆ, ਉਹਨੂੰ ਚੇਅਰਮੈਨ ਬਣਾ ਦਿੱਤਾ। ਅਜੇ ਉਹਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ। ਸ਼੍ਰੋਮਣੀ ਅਕਾਲੀ ਦਲ ਦੇ MLA ਨੂੰ ਅੱਜ ਆਮ ਆਦਮੀ ਪਾਰਟੀ ਨੇ ਚੇਅਰਮੈਨ ਬਣਾਤਾ। ਸਮਝੋ ਇੱਕ ਬੰਗਾ ਵੀ ਖਾਲੀ ਪਈ ਹੈ। ਇੱਕ ਇਹਨਾਂ ਦਾ MLA ਹੈ ਰਮਨ ਅਰੋੜਾ ਉਹਦਾ ਨਾਂ ਹੈ, ਜਲੰਧਰ ਤੋਂ।
ਉਹਨੂੰ ਕਰਪਸ਼ਨ ਦੇ ਚਾਰਜ ਦੇ ਉੱਤੇ ਜੇਲ੍ਹ 'ਚ ਦਿੱਤਾ, ਮੇਰਾ ਖਿਆਲ 1.5-2 ਮਹੀਨਿਆਂ ਦਾ ਜੇਲ੍ਹ 'ਚ। ਹੁਣ ਉਹਦੇ ਤੇ ਵੀ ਜ਼ੋਰ ਪਾਇਆ ਕਿ ਅਸਤੀਫਾ ਦੇ। ਤੋ ਕੱਲ ਮੇਰੀ ਜਿਹੜੀ ਮੈਂ ਤੁਹਾਨੂੰ ਇੱਥੇ ਸਮਝਾਉਣ ਆਇਆ, ਕਹਿਣ ਵਾਸਤੇ ਆਇਆ, 90% ਆਮ ਆਦਮੀ ਪਾਰਟੀ ਦੇ ਕੈਂਡੀਡੇਟ, 90%, ਮੇਰੀ ਗੱਲ ਚੇਤੇ ਰੱਖੋ, ਇਹਨਾਂ ਨੂੰ ਇਲੈਕਸ਼ਨਾਂ ਤੱਕ ਇਹਨਾਂ ਨੇ ਬਦਲਣਾ ਵੀ ਹੈ, ਇਲਜ਼ਾਮ ਲਾਣੇ ਨੇ। ਇਸੇ ਕੇਜਰੀਵਾਲ ਨੇ ਕਹਿਣਾ ਕਿ ਇਹ ਤੇ ਬੜੇ ਕਰਪਟ ਨਿਕਲੇ ਜੀ, ਇਹ ਤੇ ਮਾਈਨਿੰਗ ਦਾ ਕੰਮ ਕਰਦੇ ਸੀ, ਇਹ ਤੇ ਸ਼ਰਾਬ ਵਿਕਾਉਣ ਦਾ ਕੰਮ ਕਰਦੇ ਸੀ, ਇਹ ਤੇ ਪੁਲਿਸ ਵਾਲਿਆਂ ਕੋਲ ਮਹੀਨਾ ਲੈਣ ਦਾ ਕੰਮ ਕਰਦੇ ਸੀ, ਇਹ ਤੇ ਤਹਿਸੀਲਦਾਰਾਂ ਕੋਲ ਪੈਸੇ ਲੈਣ ਦਾ ਕੰਮ ਕਰਦੇ ਸੀ, ਇਹਨਾਂ ਨੇ 2-2 4-4 ਕਿੱਲਿਆਂ ਵਿੱਚ ਮਕਾਨ ਪਾ ਲਏ। ਜਦੋਂ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਾ, ਉਹਨਾਂ ਨੇ ਫੈਸਲਾ ਕੀਤਾ ਇਹ ਸਾਰੇ ਬਦਲ ਦੇਣੇ। ਕਹਿਣ ਦਾ ਮੇਰਾ ਮਕਸਦ ਇਹ ਹੈ, ਅਗਲੀਆਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ, ਆਓ ਸਾਡੇ ਪ੍ਰਧਾਨ ਜੀ ਮੇਰਾ ਖਿਆਲ ਆਗੇ ਲੱਗਦੇ ਨੇ, ਆਜੋ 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 ਆਜੋ। ਤੋ ਸਾਡੀ ਅੱਜ ਦੇ ਧਿਆਨ ਕਰੋ, ਬੇਨਤੀ ਮੇਰੀ ਇੰਨੀ ਹੈ ਕਿ ਅਗਲੀ ਇਲੈਕਸ਼ਨ ਤੋਂ ਪਹਿਲੇ ਪਹਿਲੇ ਤਕਰੀਬਨ 90% ਇਹਨਾਂ ਦੇ ਐਮਐਲਏ ਜਿਹੜੇ ਨੇ, ਇਹ ਸਾਰੇ ਬਦਲੇ ਜਾਣੇ।